ਬਹੁਤ ਪੁਰਾਣੀ ਗੱਲ ਹੈ। ਹਿੰਦੁਸਤਾਨ ਦੇ ਸ਼ਹਿਰ ਆਗਰਾ ਵਿੱਚ ਬਹੁਤ ਹੀ ਸ਼ਾਨਦਾਰ ਇੱਕ ਪਿੰਡ ਸੀ। ਇਸ ਪਿੰਡ ਦੇ ਲੋਕ ਬੜੇ ਮਿਹਨਤੀ, ਨੇਕ ਅਤੇ ਰੱਬ ਵਿੱਚ ਵਿਸ਼ਵਾਸ ਕਰਨ ਵਾਲੇ ਸੀ। ਉਹ ਦਿਨ ਭਰ ਮਿਹਨਤ ਅਤੇ ਲਗਨ ਨਾਲ ਕੰਮ ਕਰਦੇ ਤੇ ਸ਼ਾਮ ਨੂੰ ਆਪਣੇ-ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਇੱਕ ਦੂਜੇ ਦੇ ਦੁੱਖ-ਸੁੱਖ ਵਿੱਚ ਸ਼ਾਮਲ ਹੁੰਦੇ। ਲੋਕ ਭਾਵੇਂ ਵੱਖ-ਵੱਖ ਧਰਮਾਂ ਨਾਲ ਸੰਬੰਧ ਰੱਖਦੇ ਸੀ, ਪਰ ਉਹ ਹਮੇਸ਼ਾ ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰਦੇ, ਹਮੇਸ਼ਾ ਮਿਲ-ਜੁਲ ਕੇ ਰਹਿੰਦੇ, ਇੱਕ ਦੂਸਰੇ ਦੇ ਤਿਉਹਾਰਾਂ ਨੂੰ ਬੜੀ ਖੁਸ਼ੀ ਨਾਲ ਮਨਾਉਂਦੇ, ਆਪਸ ਵਿੱਚ ਗਲੇ ਮਿਲਦੇ ਤੇ ਆਪਣੀਆਂ ਨੇਕ ਇੱਛਾਵਾਂ ਇੱਕ ਦੂਜੇ ਨੂੰ ਦੱਸਦੇ। ਉਹ ਇੱਕ ਦੂਸਰੇ ਦੇ ਧਾਰਮਿਕ ਤਿਉਹਾਰਾਂ ਨੂੰ ਆਪਸ ਵਿੱਚ ਮੇਲਿਆਂ ਵਾਂਗ ਮਿਲ ਕੇ ਮਨਾਉਂਦੇ। ਇੱਕ ਦੂਸਰੇ ਦੇ ਇਹੋ ਜਿਹੇ ਵਿਚਾਰਾਂ ਦੇ ਕਾਰਨ ਇਹ ਧਰਤੀ ਉੱਤੇ ਹੀ ਸਵਰਗ ਮਹਿਸੂਸ ਹੁੰਦਾ ਤੇ ਉਹਨਾਂ ਦੀ ਇਸੇ ਖਾਸੀਅਤ ਦੇ ਕਾਰਨ ਇਹ ਕਸਬਾ ਰੰਗ-ਬਿਰੰਗੇ ਫੁੱਲਾਂ ਦਾ ਇੱਕ ਖੂਬਸੂਰਤ ਗੁਲਦਸਤਾ ਮਾਲੂਮ ਹੁੰਦਾ। ਇੱਕ ਵਾਰ ਇਸੇ ਕਸਬੇ ਵਿੱਚ ਇੱਕ ਵਾਰ ਅਜਿਹਾ ਦੌਲਤਮੰਦ ਆਦਮੀ ਆ ਕੇ ਰਹਿਣ ਲੱਗਾ, ਜੋ ਨਾ ਸਿਰਫ ਸ਼ਰਾਬ ਪਸੰਦ ਅਤੇ ਮਕਾਰ, ਬਲਕਿ ਆਪਣੀ ਦੌਲਤ ਦੇ ਨਸ਼ੇ ਵਿੱਚ ਰੱਬ ਤੋਂ ਵੀ ਮੁਨਕਰ ਸੀ। ਦਰਅਸਲ ਦੌਲਤ ਤੋਂ ਵੱਧ ਉਹ ਸ਼ੋਹਰਤ ਦਾ ਭੁੱਖਾ ਸੀ, ਜਿਸ ਨੂੰ ਹਾਸਲ ਕਰਨ ਲਈ ਉਹ ਕੋਈ ਵੀ ਹਥਿਆਰ ਅਪਣਾ ਸਕਦਾ ਸੀ। ਇਹੀ ਕਾਰਨ ਸੀ ਕਿ ਕਸਬੇ ਵਿੱਚ ਆਪਣੀ ਧਾਕ ਜਮਾਉਣ ਲਈ ਉਹ ਲੋਕਾਂ ਵਿੱਚ ਫੁੱਟ ਪਾਉਣ ਦੀਆਂ ਤਰਕੀਬਾਂ ਸੋਚਣ ਲੱਗਾ। ਉਸ ਦਾ ਖਿਆਲ ਸੀ ਕਿ ਜੇ ਕਿਸੇ ਤਰ੍ਹਾਂ ਲੋਕ ਆਪਣੇ ਕਿਸੇ ਵੀ ਮਸਲੇ ਤੇ ਆਪਸ ਵਿੱਚ ਮਿਲ-ਜੁਲ ਕੇ ਫੈਸਲਾ ਨਾ ਕਰ ਸਕਣ, ਤਾਂ ਮਸ਼ਵਰਾ ਲੈਣ ਲਈ ਯਕੀਨਨ ਉਸ ਦੇ ਕੋਲ ਆਇਆ ਕਰਨਗੇ। ਲਿਹਾਜ਼ਾ ਉਹ ਉਹਨਾਂ ਨੂੰ ਮਨਮਰਜ਼ੀ ਦੇ ਤਰੀਕਿਆਂ ਨਾਲ ਆਪਣੀਆਂ ਉਂਗਲੀਆਂ ਤੇ ਨਚਾਇਆ ਕਰੇਗਾ ਅਤੇ ਇਸੇ ਤਰ੍ਹਾਂ ਆਪਣੀ ਇੱਜ਼ਤ ਬਣਾਈ ਰੱਖੇਗਾ। ਇਹੀ ਕਾਰਨ ਸੀ ਕਿ ਲੋਕਾਂ ਵਿੱਚ ਆਪਸੀ ਇਤਿਹਾਦ ਅਤੇ ਸਹਿਣਸ਼ੀਲਤਾ ਉਸ ਨੂੰ ਇੱਕ ਅੱਖ ਨਹੀਂ ਸੀ ਪਾਉਂਦੀ। ਆਪਣੇ ਮਕਸਦ ਵਿੱਚ ਕਾਮਯਾਬੀ ਹਾਸਲ ਕਰਨ ਲਈ ਉਹ ਆਪਣੀ ਹੀ ਸੋਚ ਵਾਲੇ ਲੋਕਾਂ ਦੀ ਲੋੜ ਮਹਿਸੂਸ ਕਰਦਾ ਸੀ, ਪਰ ਲੋਕ ਉਸ ਦੀਆਂ ਗੱਲਾਂ ਤੇ ਧਿਆਨ ਨਹੀਂ ਸੀ ਦਿੰਦੇ। ਹਾਲਾਂਕਿ ਜਦੋਂ ਵੀ ਉਹ ਆਪਣੇ ਘਰ ਤੋਂ ਬਾਹਰ ਨਿਕਲਦਾ, ਤਾਂ ਰਸਤੇ ਵਿੱਚ ਮਿਲਣ ਵਾਲੇ ਲੋਕ ਉਸ ਨੂੰ ਆਪਣਾ ਫਰਜ਼ ਸਮਝ ਕੇ ਸਲਾਮ ਕਰਦੇ। ਇਸ ਨਾਲ ਉਹ ਇੰਨਾ ਘਮੰਡੀ ਹੋ ਗਿਆ ਕਿ ਲੋਕਾਂ ਤੋਂ ਸਲਾਮ ਦਾ ਟੈਕਸ ਵਸੂਲ ਕਰਨਾ ਆਪਣਾ ਹੱਕ ਸਮਝਣ ਲੱਗਾ। ਉਹਨਾਂ ਦੇ ਸਲਾਮ ਦਾ ਜਵਾਬ ਦੇਣਾ ਆਪਣੀ ਬੇਇੱਜ਼ਤੀ ਸਮਝਦਾ ਸੀ। ਇੱਕ ਵਾਰ ਉਸਨੇ ਸੋਚਿਆ, ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਵਿੱਚ ਧਰਮ ਹੀ ਸਭ ਤੋਂ ਪ੍ਰਮੁੱਖ ਪਹਿਲੂ ਹੈ। ਕਿਉਂ ਨਾ ਇਸ ਨੂੰ ਹੀ ਜ਼ਰੀਆ ਬਣਾ ਕੇ ਮੈਂ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾਵਾਂ ਅਤੇ ਉਹਨਾਂ ਨੂੰ ਆਪਸ ਵਿੱਚ ਲੜਾ ਦਿਆਂ। ਇਹੀ ਸੋਚ ਕੇ ਉਸਨੇ ਧਾਰਮਿਕ ਵਿਅਕਤੀ ਹੋਣ ਦਾ ਢੋਂਗ ਰਚਨਾ ਸ਼ੁਰੂ ਕਰ ਦਿੱਤਾ। ਅਗਲੇ ਹੀ ਦਿਨ ਕਿਸੇ ਲੋਕ ਤਿਉਹਾਰ ਦੇ ਮੌਕੇ ਤੇ ਜਦੋਂ ਸਾਰੇ ਲੋਕ ਇੱਕ ਜਗ੍ਹਾ ਇਕੱਠੇ ਹੋਏ, ਤਾਂ ਉਹ ਵੀ ਉੱਥੇ ਹੀ ਪਹੁੰਚ ਗਿਆ। ਉਸਨੇ ਲੋਕਾਂ ਨਾਲ ਰੱਬ ਅਤੇ ਈਸ਼ਵਰ ਬਾਰੇ ਵਿਅਰਥ ਤੋਂ ਵਿਅਰਥ ਸਵਾਲਾਂ ਦੀ ਝੜੀ ਲਗਾ ਦਿੱਤੀ।
ਲੋਕਾਂ ਨੇ ਪਹਿਲਾਂ ਤਾਂ ਢੁਕਵੇਂ ਅਤੇ ਸਹੀ ਜਵਾਬਾਂ ਨਾਲ ਉਸ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਦੇਖਿਆ ਕਿ ਇਸ ਨੇ ਤਾਂ ਕਿਸੇ ਨਾਲ ਵੀ ਨਾ ਸਹਿਮਤ ਹੋਣ ਦੀ ਕਸਮ ਖਾਧੀ ਹੈ ਅਤੇ ਇਸ ਦੀਆਂ ਬੇਤੁਕੀਆਂ ਦਲੀਲਾਂ ਦੀ ਲੜੀ ਵੀ ਹੱਦੋਂ ਪਾਰ ਹੋ ਰਹੀ ਹੈ, ਤਾਂ ਉਹਨਾਂ ਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਉਹਨਾਂ ਦੀ ਖਾਮੋਸ਼ੀ ਨੂੰ ਉਹ ਆਪਣੀ ਜਿੱਤ ਸਮਝ ਕੇ ਆਪਣੇ ਆਪ ਨੂੰ ਤੀਸ ਮਾਰ ਖਾਨ ਸਮਝਣ ਲੱਗਾ। ਇੱਕ ਦਿਨ ਉਹ ਕਸਬੇ ਦੇ ਵਿਚਕਾਰਲੇ ਹਿੱਸੇ ਵਿੱਚ ਇੱਕ ਚਬੂਤਰੇ ਤੇ ਖੜ੍ਹਾ ਆਪਣੀਆਂ ਡੇਂਗਾਂ ਮਾਰਨ ਲੱਗਾ। ਆਉਣ ਜਾਣ ਵਾਲੇ ਲੋਕ ਉਸ ਨੂੰ ਸਲਾਮ ਕਹਿ ਕੇ ਅੱਗੇ ਲੰਘ ਜਾਂਦੇ, ਪਰ ਕੁਝ ਤਮਾਸ਼ਬੀਨ ਇਸ ਦੀਆਂ ਬੇਤੁਕੀਆਂ ਗੱਲਾਂ ਸੁਣਨ ਲਈ ਇਸ ਦੇ ਕੋਲ ਖੜ੍ਹੇ ਹੋ ਗਏ। ਇਤਫਾਕ ਨਾਲ ਇੱਕ ਨੌਜਵਾਨ ਉਸ ਦੇ ਕੋਲੋਂ ਦੀ ਲੰਘਿਆ। ਇਸ ਨੌਜਵਾਨ ਦੇ ਤਨ ਤੇ ਬਹੁਤ ਹੀ ਸਾਦੇ ਕੱਪੜੇ ਪਾਏ ਹੋਏ ਸੀ। ਇਸ ਨੌਜਵਾਨ ਨੇ ਆਪਣੇ ਆਪ ਨੂੰ ਅਮੀਰ ਸਮਝਣ ਵਾਲੇ ਇਸ ਆਲਿਮ ਨੂੰ ਸਲਾਮ ਨਾ ਕੀਤਾ। ਉਸ ਨੌਜਵਾਨ ਦਾ ਇਹੋ ਜਿਹਾ ਰਵੱਈਆ ਦੇਖ ਕੇ ਆਲਿਮ ਨੇ ਉਸ ਨੂੰ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਉਹ ਬੋਲਿਆ, ਇਸ ਕਸਬੇ ਦੇ ਲੋਕ ਕਿੰਨੇ ਬਦਤਮੀਜ਼ ਨੇ ਕਿ ਇਹ ਮੁੰਡਾ ਮੈਨੂੰ ਪਹਿਚਾਣਦਾ ਨਹੀਂ, ਇਸ ਗੁਸਤਾਖ ਨੇ ਮੈਨੂੰ ਸਲਾਮ ਤੱਕ ਨਹੀਂ ਕੀਤਾ। ਫਿਰ ਉਹ ਨੌਜਵਾਨ ਵੱਲ ਮੂੰਹ ਕਰਕੇ ਬੋਲਿਆ, ਓ ਸਾਹਿਬਜ਼ਾਦੇ, ਕੁਝ ਤਮੀਜ਼ ਸਿੱਖ, ਕੀ ਤੈਨੂੰ ਨਹੀਂ ਪਤਾ ਕਿ ਜੇਕਰ ਕੋਈ ਆਲਿਮ ਤੁਹਾਡੇ ਤੋਂ ਉੱਚੀ ਜਗ੍ਹਾ ਤੇ ਬੈਠਾ ਜਾਂ ਖੜ੍ਹਾ ਹੋਵੇ ਤਾਂ ਉਸ ਨੂੰ ਸਲਾਮ ਕੀਤਾ ਜਾਂਦਾ ਹੈ? ਜਾਹਿਲ ਕਿਤੋਂ ਦੇ, ਸਮਝਦਾ ਕੀ ਹੈ ਆਪਣੇ ਆਪ ਨੂੰ? ਤੇਰੇ ਜਿਹੇ ਕਈ ਮੁੰਡੇ ਮੇਰੀ ਜੇਬ ਵਿੱਚ ਪਏ ਨੇ। ਉਸ ਦੌਲਤਮੰਦ ਆਦਮੀ ਦੇ ਵੱਲੋਂ ਇਹ ਸਿਰਫ ਨੌਜਵਾਨ ਦੀ ਹੀ ਬੇਇੱਜ਼ਤੀ ਨਹੀਂ ਸੀ ਕੀਤੀ ਗਈ, ਬਦਤਮੀਜ਼ ਦਾ ਖਿਤਾਬ ਦੇ ਕੇ ਉਸਨੇ ਪੂਰੇ ਕਸਬੇ ਦੀ ਤੋਹੀਨ ਕੀਤੀ ਸੀ। ਗੈਰਤਮੰਦ ਨੌਜਵਾਨ ਇਸ ਇੱਜ਼ਤਮੰਦੀ ਨੂੰ ਬਰਦਾਸ਼ਤ ਨਾ ਕਰ ਸਕਿਆ ਅਤੇ ਬੇਬਾਕ ਲਹਿਜੇ ਵਿੱਚ ਬੋਲਿਆ, ਨਾ ਤਾਂ ਮੈਂ ਤੁਹਾਨੂੰ ਪਹਿਚਾਣਦਾ ਅਤੇ ਨਾ ਹੀ ਤੁਹਾਡੇ ਜਿਹਿਆਂ ਨੂੰ ਪਹਿਚਾਨਣ ਦੀ ਲੋੜ ਮਹਿਸੂਸ ਕਰਦਾ। ਦੌਲਤਮੰਦ ਆਦਮੀ ਬੋਲਿਆ, ਨਹੀਂ ਤਾਂ ਤੂੰ ਮੈਨੂੰ ਆਪਣੇ ਖੁਦਾ ਦੇ ਹਵਾਲੇ ਕਰ ਦੇਵੇਂਗਾ? ਇਹੋ ਨਾ, ਬੜੇ ਆਏ ਖੁਦਾ ਵਾਲੇ। ਸੁਣਿਆ ਤਾਂ ਅਸੀਂ ਵੀ ਇਹੋ ਸੀ ਕਿ ਇਸ ਕਸਬੇ ਵਿੱਚ ਬੜੇ ਖੁਦਾਪ੍ਰਸਤ ਲੋਕ ਰਹਿੰਦੇ ਨੇ, ਪਰ ਜਦੋਂ ਦੇਖਿਆ ਤਾਂ ਉਹਨਾਂ ਦੀ ਖੁਦਾਪ੍ਰਸਤੀ ਢੋਂਗ ਤੋਂ ਇਲਾਵਾ ਕੁਝ ਵੀ ਨਹੀਂ ਹੈ। ਅਸੀਂ ਵੀ ਤਾਂ ਆਲਿਮ ਹਾਂ, ਭਾਵ ਖੁਦਾਪ੍ਰਸਤ ਹਾਂ। ਕਦੇ ਸਾਡੇ ਚੇਲਿਆਂ ਵਿੱਚ ਆ ਕੇ ਤਾਂ ਦੇਖੋ, ਕੋਈ ਖੁਦਾ ਦਾ ਬੰਦਾ ਹੈ ਜੋ ਸਾਡੇ ਸਵਾਲਾਂ ਦਾ ਜਵਾਬ ਦੇ ਸਕੇ? ਅਸੀਂ ਡੰਡੇ ਦੀ ਚੋਟ ਤੇ ਕਹਿੰਦੇ ਹਾਂ, ਜੇਕਰ ਉਹ ਸਾਨੂੰ ਆਪਣੇ ਜਵਾਬਾਂ ਨਾਲ ਕਾਇਲ ਕਰ ਦੇਵੇ ਤਾਂ ਅਸੀਂ ਇਸ ਸ਼ਹਿਰ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਵਾਂਗੇ। ਉਸ ਨੌਜਵਾਨ ਨੇ ਉਸ ਦੀ ਇਸ ਪੇਸ਼ਕਸ਼ ਨੂੰ ਕਬੂਲ ਕਰਦੇ ਹੋਏ ਕਿਹਾ, ਸ਼ਾਇਦ ਤੁਸੀਂ ਨਹੀਂ ਜਾਣਦੇ ਕਿ ਇਸ ਕਸਬੇ ਵਿੱਚ ਪਹਿਲਾਂ ਤੋਂ ਹੀ ਮਹਾਨ ਵਿਦਵਾਨ ਮੌਜੂਦ ਨੇ, ਪਰ ਇੱਕ ਦਸਤੂਰ ਹੈ ਕਿ ਉਹ ਜਾਹਿਲਾਂ ਦੀ ਬਕਵਾਸ ਦਾ ਜਵਾਬ ਨਹੀਂ ਦਿੰਦੇ, ਉਸ ਤੋਂ ਜ਼ਿਆਦਾ ਚੁੱਪ ਰਹਿਣਾ ਹੀ ਬਿਹਤਰ ਸਮਝਦੇ ਨੇ। ਇਹੋ ਸਮਝ ਕੇ ਉਹ ਅੱਜ ਤੱਕ ਚੁੱਪ ਰਹੇ, ਪਰ ਹੁਣ ਜਦੋਂ ਤੁਸੀਂ ਮਜਬੂਰ ਕਰ ਰਹੇ ਹੋ ਤਾਂ ਰੱਬ ਦੀ ਕਿਰਪਾ ਨਾਲ ਇਹ ਤੁੱਛ ਬੰਦਾ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਕਾਫੀ ਹੈ, ਬਸ਼ਰਤੇ ਕਿ ਤੁਸੀਂ ਆਪਣੇ ਵਾਅਦੇ ਤੇ ਕਾਇਮ ਰਹੋ ਅਤੇ ਕਾਇਲ ਹੋਣ ਦੀ ਸੂਰਤ ਵਿੱਚ ਤੁਰੰਤ ਇੱਥੋਂ ਚਲੇ ਜਾਓ। ਕੁਝ ਲੋਕ ਪਹਿਲਾਂ ਹੀ ਮੌਜੂਦ ਸੀ। ਨੌਜਵਾਨ ਦੀ ਲਲਕਾਰ ਸੁਣ ਕੇ ਹੋਰ ਲੋਕ ਵੀ ਜਮ੍ਹਾਂ ਹੋਣ ਲੱਗੇ। ਦੇਖਦੇ ਹੀ ਦੇਖਦੇ ਇੱਕ ਚੰਗਾ ਖਾਸਾ ਜਮਾਤ ਇਕੱਠਾ ਹੋ ਗਿਆ। ਇੱਕ ਮਾਮੂਲੀ ਨੌਜਵਾਨ ਦੀ ਹਿੰਮਤ ਦੇਖ ਕੇ ਸਾਰੇ ਲੋਕ ਬਹੁਤ ਹੈਰਾਨ ਸੀ। ਉੱਥੇ ਖੜ੍ਹੇ ਲੋਕ ਆਪਸ ਵਿੱਚ ਗੱਲਾਂ ਕਰਨ ਲੱਗੇ। ਉਹਨਾਂ ਵਿੱਚੋਂ ਇੱਕ ਆਦਮੀ ਬੋਲਿਆ, "ਓ ਨੌਜਵਾਨ, ਕੀ ਤੁਸੀਂ ਸੱਚਮੁੱਚ ਇਸ ਦੇ ਬੇਤੁਕੇ ਸਵਾਲਾਂ ਦਾ ਜਵਾਬ ਦੇ ਸਕੋਗੇ?" ਨੌਜਵਾਨ ਨੇ ਜਵਾਬ ਦਿੱਤਾ, "ਜੇ ਰੱਬ ਨੇ ਚਾਹਿਆ ਤਾਂ ਮੈਂ ਇਸ ਨੂੰ ਜ਼ਰੂਰ ਧੂੜ ਚਟਾ ਦਿਆਂਗਾ।" ਸਾਰੇ ਲੋਕ ਅਜੇ ਤੱਕ ਉਸ ਨੂੰ ਨੌਜਵਾਨ ਦੀ ਕੋਈ ਮਜ਼ਾਕੀਆ ਹਰਕਤ ਸਮਝ ਰਹੇ ਸੀ। ਉਹਨਾਂ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਇਹ ਮਾਮੂਲੀ ਜਿਹਾ ਮੁੰਡਾ ਇਸ ਨਾਮ ਨਿਹਾਦ ਆਲਿਮ ਦੇ ਬੇਹੂਦਾ ਸਵਾਲਾਂ ਦਾ ਕੋਈ ਉਚਿਤ ਜਵਾਬ ਦੇ ਵੀ ਸਕੇਗਾ ਜਾਂ ਨਹੀਂ। ਫਿਰ ਵੀ, ਕਿਉਂਕਿ ਇਹ ਇੱਕ ਬੇਡੌਲ ਤਮਾਸ਼ਾ ਸੀ, ਜਿਸ ਨੂੰ ਦੇਖਣ ਲਈ ਲੋਕਾਂ ਦੀ ਇੱਕ ਵੱਡੀ ਭੀੜ ਜਮ੍ਹਾਂ ਹੋ ਗਈ ਸੀ, ਤਾਂ ਕੁਝ ਨੌਜਵਾਨਾਂ ਨੇ ਉਸ ਦੀ ਹੌਸਲਾ ਅਫਜ਼ਾਈ ਕਰਨੀ ਸ਼ੁਰੂ ਕਰ ਦਿੱਤੀ। ਨੌਜਵਾਨ ਨੇ ਇਸ ਘਮੰਡੀ ਆਲਮ ਨੂੰ ਸੰਬੋਧਨ ਕਰਦੇ ਹੋਏ ਕਿਹਾ, "ਦੱਸੋ ਆਲਮ ਸਾਹਿਬ, ਕੀ ਤੁਹਾਨੂੰ ਮੇਰੀ ਸ਼ਰਤ ਮਨਜ਼ੂਰ ਹੈ?" ਨਾਮ ਨਿਹਾਦ ਆਲਮ ਬਹੁਤ ਖੁਸ਼ ਸੀ ਕਿ ਉਹਨਾਂ ਲੋਕਾਂ ਨੂੰ ਸ਼ਰਮਸ਼ਾਰ ਕਰਨ ਦਾ ਇੱਕ ਹੋਰ ਮੌਕਾ ਉਸ ਦੇ ਹੱਥ ਲੱਗ ਰਿਹਾ ਹੈ। ਉਹ ਗਰੂਰ ਨਾਲ ਬੋਲਿਆ, "ਬਿਲਕੁਲ, ਮੈਨੂੰ ਤਾਂ ਸ਼ਰਤ ਮਨਜ਼ੂਰ ਹੈ, ਪਰ ਤੂੰ ਅਜੇ ਬੱਚਾ ਹੈ, ਅਕਲ ਦਾ ਵੀ ਥੋੜ੍ਹਾ ਕੱਚਾ ਹੈ। ਮੇਰੇ ਵਿਦਵਤਾ ਭਰੇ ਸਵਾਲਾਂ ਦਾ ਜਵਾਬ ਨਹੀਂ ਦੇ ਸਕੇਂਗਾ। ਜੇਕਰ ਚਾਹੁੰਦਾ ਏਂ ਤਾਂ ਆਪਣੇ ਪਿਤਾ ਨੂੰ ਵੀ ਬੁਲਾ ਸਕਦਾ ਏਂ।" ਹੁਣ ਨੌਜਵਾਨ ਲਈ ਇਹ ਦੂਜੀ ਠੇਸ ਸੀ। ਫਿਰ ਵੀ ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, "ਫਜ਼ੂਲ ਗੱਲਾਂ ਵਿੱਚ ਮੇਰਾ ਵਕਤ ਬਰਬਾਦ ਨਾ ਕਰੋ। ਦੱਸੋ, ਤੁਹਾਡਾ ਪਹਿਲਾ ਸਵਾਲ ਕੀ ਹੈ?" ਨਾਮ ਨਿਹਾਦ ਆਲਿਮ ਨੇ ਹੈਰਾਨੀ ਨਾਲ ਪੁੱਛਿਆ, "ਤਾਂ ਕੀ ਤੂੰ ਸੱਚਮੁੱਚ ਮੇਰੇ ਸਵਾਲਾਂ ਦਾ ਜਵਾਬ ਦੇਣ ਲਈ ਤਿਆਰ ਹੈ?" ਨੌਜਵਾਨ ਨੇ ਦ੍ਰਿੜਤਾ ਨਾਲ ਜਵਾਬ ਦਿੱਤਾ, "ਹਾਂ ਹਾਂ, ਮੈਂ ਬਿਲਕੁਲ ਤਿਆਰ ਹਾਂ।" ਇਸ ਤੇ ਆਲਿਮ ਨੇ ਤੰਜ ਕੱਸਦੇ ਹੋਏ ਕਿਹਾ, "ਅੱਛਾ, ਤਾਂ ਦੱਸ ਕਿ ਇਸ ਵਕਤ ਤੇਰਾ ਖੁਦਾ ਕੀ ਕਰ ਰਿਹਾ ਹੈ?" ਨੌਜਵਾਨ ਨੇ ਮੁਸਕਰਾਉਂਦੇ ਹੋਏ ਕਿਹਾ, "ਸਾਹਿਬ, ਤੁਸੀਂ ਤਾਂ ਆਪ ਖੁਦਾ ਪ੍ਰਸਤ ਹੋ ਅਤੇ ਇਹ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਰਮਾਤਮਾ ਜ਼ਰੂਰਤਮੰਦਾਂ ਦੀ ਲੋੜ ਹਮੇਸ਼ਾ ਪੂਰੀ ਕਰਦਾ ਹੈ। ਲਿਹਾਜ਼ਾ ਇਸ ਇਮਾਨਦਾਰੀ ਦਾ ਲਿਹਾਜ਼ ਰੱਖਦੇ ਹੋਏ ਪਹਿਲਾਂ ਤੁਸੀਂ ਇਸ ਉੱਚੀ ਜਗ੍ਹਾ ਤੋਂ ਹੇਠਾਂ ਉਤਰ ਆਓ, ਤਾਂ ਜੋ ਇਹ ਤੁੱਛ ਬੰਦਾ ਉੱਚੀ ਜਗ੍ਹਾ ਤੇ ਖੜ੍ਹਾ ਹੋ ਕੇ ਤੁਹਾਡੇ ਸਵਾਲਾਂ ਦਾ ਜਵਾਬ ਦੇ ਸਕੇ। ਨੌਜਵਾਨ ਦੀ ਗੱਲ ਨੂੰ ਮਜ਼ਾਕ ਵਿੱਚ ਸਮਝਦੇ ਹੋਏ ਆਲਿਮ ਮੁਸਕਰਾਉਂਦਾ ਹੋਇਆ ਹੇਠਾਂ ਉਤਰ ਆਇਆ ਅਤੇ ਮੁੰਡਾ ਉਸੇ ਚਬੂਤਰੇ ਤੇ ਜਾ ਕੇ ਖੜ੍ਹਾ ਹੋ ਗਿਆ। ਫਿਰ ਉਸਨੇ ਬੁਲੰਦ ਆਵਾਜ਼ ਵਿੱਚ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, "ਹਜ਼ੂਰ, ਸੁਣ ਲਓ ਕਿ ਇਸ ਵਕਤ ਮੇਰਾ ਰੱਬ ਕੀ ਕਰ ਰਿਹਾ ਹੈ। ਓ ਲੋਕੋ, ਤੁਸੀਂ ਗਵਾਹ ਰਹਿਣਾ। ਇਸ ਵਕਤ ਜਿਵੇਂ ਤੁਸੀਂ ਦੇਖ ਰਹੇ ਹੋ, ਮੇਰਾ ਰੱਬ ਇੱਕ ਰੱਬ ਤੋਂ ਮੁਨਕਰ ਦੇ ਰੁਤਬੇ ਨੂੰ ਘਟਾ ਕੇ ਇੱਕ ਖੁਦਾ ਨੂੰ ਮੰਨਣ ਵਾਲੇ ਦਾ ਰੁਤਬਾ ਬੁਲੰਦ ਕਰ ਰਿਹਾ ਹੈ ਅਤੇ ਇਸ ਮੁਨਕਰ ਨੂੰ ਇਸ ਦੇ ਇਨਕਾਰ ਦੀ ਸਜ਼ਾ ਦਿੰਦੇ ਹੋਏ ਮੈਨੂੰ ਕਹਿ ਰਿਹਾ ਹੈ, ਸੱਚ ਕਦੇ ਝੂਠ ਦੇ ਸਾਹਮਣੇ ਨਹੀਂ ਝੁਕਦਾ। ਸੱਚ ਦੇ ਸਿਪਾਹੀ ਬਣ ਕੇ ਤੁਸੀਂ ਵੀ ਹਮੇਸ਼ਾ ਸੱਚਾਈ ਤੇ ਡਟੇ ਰਹੋ। ਜੇ ਕੋਈ ਆਪਣੀ ਹੀ ਮਹਾਨਤਾ ਦੇ ਗੁਣ ਗਾਵੇ ਤਾਂ ਉਸ ਨੂੰ ਕਦੇ ਵੀ ਮਾਣਯੋਗ ਨਾ ਮੰਨੋ। ਇਹ ਸੁਣਦੇ ਹੀ ਮਗਰੂਰ ਆਲਿਮ, ਜੋ ਹੁਣ ਨੀਵੀਂ ਜਗ੍ਹਾ ਤੇ ਖੜਾ ਸੀ, ਸ਼ਰਮ ਨਾਲ ਪਾਣੀ-ਪਾਣੀ ਹੋ ਗਿਆ। ਨੌਜਵਾਨ ਨੇ ਇਸੇ ਚਬੂਤਰੇ ਤੋਂ ਫਿਰ ਪੁੱਛਿਆ, ਜੇ ਤੁਸੀਂ ਇਸ ਨੂੰ ਮੰਨਦੇ ਹੋ ਤਾਂ ਦੱਸੋ, ਤੁਹਾਡਾ ਦੂਜਾ ਸਵਾਲ ਕੀ ਹੈ? ਹੰਕਾਰੀ ਆਲਿਮ ਆਪਣੇ ਦਿਲ ਵਿੱਚ ਸੋਚ ਰਿਹਾ ਸੀ, ਇਸ ਵਾਰ ਤਾਂ ਮੁੰਡੇ ਨੇ ਹੁਸ਼ਿਆਰੀ ਵਰਤ ਲਈ ਹੈ, ਪਰ ਹੁਣ ਮੈਂ ਇਸ ਨੂੰ ਇਸ ਤਰ੍ਹਾਂ ਫਸਾਵਾਂਗਾ, ਐਸਾ ਸਵਾਲ ਪੁੱਛਾਂਗਾ ਜਿਸ ਦਾ ਜਵਾਬ ਇਸ ਦੀਆਂ ਸੱਤ ਪੀੜ੍ਹੀਆਂ ਨਾ ਦੇ ਸਕਣ। ਫਿਰ ਉਸਨੇ ਕੁਝ ਸੋਚ ਕੇ ਕਿਹਾ, ਹਾਂ, ਜ਼ਰਾ ਦੱਸੋ ਤਾਂ, ਖੁਦਾ ਤੋਂ ਪਹਿਲਾਂ ਕੀ ਸੀ? ਉਸ ਨਾਮ ਨਿਹਾਦ ਆਲਿਮ ਦੇ ਇਸ ਸਵਾਲ ਤੇ ਨੌਜਵਾਨ ਮੁਸਕਰਾ ਦਿੱਤਾ। ਉਸ ਨੂੰ ਪਹਿਲਾਂ ਤੋਂ ਪਤਾ ਸੀ ਕਿ ਇਹ ਇੱਕ ਆਮ ਸਵਾਲ ਹੈ ਜੋ ਇਹ ਆਲਿਮ ਜ਼ਰੂਰ ਪੁੱਛੇਗਾ। ਨੌਜਵਾਨ ਨੇ ਬੜੀ ਬੇਪਰਵਾਹੀ ਨਾਲ ਜਵਾਬ ਦਿੱਤਾ। ਉਸ ਨੇ ਜਵਾਬ ਦੇਣ ਤੋਂ ਪਹਿਲਾਂ ਕਿਹਾ ਕਿ ਇਸ ਦਾ ਜਵਾਬ ਤਾਂ ਮੈਂ ਦੇ ਦਿੰਨਾ, ਪਰ ਇਸ ਤੋਂ ਪਹਿਲਾਂ ਮਿਹਰਬਾਨੀ ਕਰਕੇ ਤੁਸੀਂ ਖੁਦ 9 ਤੋਂ ਉਲਟੀ ਗਿਣਤੀ ਗਿਣਨੀ ਸ਼ੁਰੂ ਕਰੋ। ਨਾਮ ਨਿਹਾਦ ਆਲਿਮ ਤੁਰੰਤ ਉਲਟੀ ਗਿਣਤੀ ਗਿਣਨੀ ਸ਼ੁਰੂ ਕਰ ਦਿੰਦਾ। ਜਦੋਂ ਉਸਨੇ 9 ਤੋਂ ਲੈ ਕੇ 1 ਤੱਕ ਗਿਣਤੀ ਪੂਰੀ ਕਰ ਦਿੱਤੀ ਤਾਂ ਇਸ ਤੋਂ ਬਾਅਦ ਉਹ ਚੁੱਪਚਾਪ ਖੜਾ ਹੋ ਗਿਆ ਤੇ ਨੌਜਵਾਨ ਵੱਲ ਦੇਖਣ ਲੱਗਾ। ਨੌਜਵਾਨ ਨੇ ਜ਼ੋਰ ਦੇ ਕੇ ਕਿਹਾ, ਕਿਉਂ ਸਾਹਿਬ, ਚੁੱਪ ਕਰਕੇ ਮੇਰਾ ਮੂੰਹ ਕੀ ਦੇਖ ਰਹੇ ਹੋ? ਰੁਕੋ ਨਹੀਂ, ਗਿਣਦੇ ਜਾਓ ਅਤੇ ਅਗਲਾ ਅੰਕ ਬੋਲੋ। ਨਾਮ ਨਿਹਾਦ ਆਲਿਮ ਨੇ ਲੋਕਾਂ ਵੱਲ ਦੇਖਦੇ ਹੋਏ ਕਿਹਾ, ਹੁਣ ਕੀ ਬੋਲਾਂ, ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ ਹੁੰਦਾ। ਨੌਜਵਾਨ ਨੇ ਮੁਸਕਰਾਉਂਦੇ ਹੋਏ ਕਿਹਾ, ਤਾਂ ਬਸ ਤੁਹਾਡੇ ਇੱਕ ਤੋਂ ਪਹਿਲਾਂ ਕੁਝ ਨਹੀਂ ਹੁੰਦਾ, ਇਹੋ ਹੈ ਤੁਹਾਡੇ ਸਵਾਲ ਦਾ ਜਵਾਬ। ਖੁਦਾ ਵੀ ਕਿਉਂਕਿ ਇੱਕ ਹੈ, ਇਸ ਤੋਂ ਪਹਿਲਾਂ ਨਾ ਕੁਝ ਸੀ ਅਤੇ ਨਾ ਹੀ ਕੁਝ ਹੋਵੇਗਾ। ਇਹੋ ਉਹ ਸੱਚਾਈ ਹੈ ਜੋ ਦੁਨੀਆ ਵਿੱਚ ਆਏ ਲੱਖਾਂ ਪੈਗੰਬਰ ਲੋਕਾਂ ਦੇ ਸਾਹਮਣੇ ਬਿਆਨ ਕਰਦੇ ਰਹੇ। ਨੌਜਵਾਨ ਦਾ ਜਵਾਬ ਸੁਣ ਕੇ ਆਲਿਮ ਨੂੰ ਆਪਣੇ ਪੈਰਾਂ ਹੇਠੋਂ ਜ਼ਮੀਨ ਖਿਸਕਦੀ ਮਹਿਸੂਸ ਹੋਣ ਲੱਗੀ। ਲੋਕ ਵੀ ਬੜੀ ਦਿਲਚਸਪੀ ਨਾਲ ਦੋਹਾਂ ਦੇ ਸਵਾਲ ਜਵਾਬਾਂ ਦਾ ਆਨੰਦ ਲੈ ਰਹੇ ਸੀ। ਨੌਜਵਾਨ ਦੇ ਅਨੋਖੇ ਜਵਾਬਾਂ ਦੇ ਨਾਲ ਕਈ ਵਾਰ ਪੂਰਾ ਇਕੱਠ ਤਾੜੀਆਂ ਦੀ ਗੂੰਜ ਨਾਲ ਝੂਮ ਉੱਠਦਾ। ਲੋਕ ਨੌਜਵਾਨ ਦੀ ਲਗਾਤਾਰ ਹੌਸਲਾ ਅਫਜ਼ਾਈ ਕਰਦੇ ਰਹੇ। ਦੂਜੇ ਪਾਸੇ ਖੁਦ ਨੂੰ ਗਿਆਨ ਅਤੇ ਕਿਰਪਾ ਦਾ ਦਾਅਵੇਦਾਰ ਕਹਿਣ ਵਾਲਾ ਆਲਮ ਪੂਰੀ ਤਰ੍ਹਾਂ ਸੰਭਲ ਵੀ ਨਾ ਸਕਿਆ। ਨੌਜਵਾਨ ਨੇ ਉਸ ਨੂੰ ਸੰਬੋਧਨ ਕਰਦੇ ਹੋਏ ਕਿਹਾ, ਕਿਉਂ ਸਾਹਿਬ, ਜੇਕਰ ਕੁਝ ਹੋਰ ਸਵਾਲ ਬਾਕੀ ਨੇ ਤਾਂ ਜਲਦੀ ਪੁੱਛ ਲਓ। ਪਰ ਸ਼ਰਮ ਦੇ ਮਾਰੇ ਹੁਣ ਉਸ ਦਾ ਗਰਦਨ ਚੁੱਕਣਾ ਵੀ ਮੁਸ਼ਕਿਲ ਹੋ ਰਿਹਾ ਸੀ। ਪਰ ਫਿਰ ਵੀ ਉਹ ਬੜਾ ਢੀਠ ਹੋ ਕੇ ਬੋਲਿਆ, ਅੱਛਾ, ਜੇ ਖੁਦਾ ਇੱਕ ਹੈ ਤਾਂ ਦੱਸ, ਉਸ ਦਾ ਮੂੰਹ ਕਿਸ ਵੱਲ ਹੈ? ਨੌਜਵਾਨ ਨੇ ਹੁਣ ਲੋਕਾਂ ਵੱਲ ਮੂੰਹ ਕਰਕੇ ਕਿਹਾ, ਇਸ ਸਵਾਲ ਦਾ ਜਵਾਬ ਦੇਣ ਲਈ ਮੈਨੂੰ ਇੱਕ ਮੋਮਬੱਤੀ ਦੀ ਲੋੜ ਹੈ। ਮਿਹਰਬਾਨੀ ਕਰਕੇ ਜਲਦੀ ਤੋਂ ਜਲਦੀ ਇੱਕ ਮੋਮਬੱਤੀ ਦਾ ਇੰਤਜ਼ਾਮ ਕਰ ਦਿਓ। ਮੋਮਬੱਤੀ ਤੁਰੰਤ ਮੰਗਵਾ ਲਈ ਗਈ।
ਨੌਜਵਾਨ ਨੇ ਇਸ ਮੋਮਬੱਤੀ ਨੂੰ ਜਲਾਇਆ ਅਤੇ ਫਿਰ ਜਾਗਦੀ ਹੋਈ ਮੋਮਬੱਤੀ ਨੂੰ ਇੱਕ ਉੱਚੀ ਜਗ੍ਹਾ ਤੇ ਰੱਖ ਕੇ ਇਸ ਆਲਮ ਨੂੰ ਪੁੱਛਿਆ, "ਜ਼ਰਾ ਤੁਸੀਂ ਹੀ ਦੱਸੋ ਹਜ਼ੂਰ, ਇਸ ਮੋਮਬੱਤੀ ਦੀ ਰੋਸ਼ਨੀ ਦਾ ਰੁਖ ਕਿਸ ਵੱਲ ਹੈ?" ਨਾਮ ਨਿਹਾਦ ਆਲਿਮ ਕਹਿਣ ਲੱਗਾ, "ਰੋਸ਼ਨੀ ਤਾਂ ਚਾਰੇ ਪਾਸੇ ਫੈਲ ਰਹੀ ਹੈ।" ਨੌਜਵਾਨ ਨੇ ਇੱਕ ਵਾਰ ਫਿਰ ਬੁਲੰਦ ਆਵਾਜ਼ ਵਿੱਚ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, "ਓ ਲੋਕੋ, ਇੱਕ ਵਾਰ ਫਿਰ ਗਵਾਹ ਹੋ ਜਾਓ ਕਿ ਇਸੇ ਆਲਮ ਸਾਹਿਬ ਦੇ ਮੁਤਾਬਿਕ ਮੋਮਬੱਤੀ ਦੀ ਰੋਸ਼ਨੀ ਚਾਰੇ ਪਾਸੇ ਫੈਲ ਰਹੀ ਹੈ। ਤਾਂ ਸੁਣ ਲਓ ਹਜ਼ੂਰ, ਜਿਵੇਂ ਮੋਮਬੱਤੀ ਦੀ ਰੋਸ਼ਨੀ ਚਾਰੇ ਪਾਸੇ ਹੈ, ਉਸੇ ਤਰ੍ਹਾਂ ਖੁਦਾ ਦਾ ਨੂਰ ਵੀ ਚਾਰੇ ਦਿਸ਼ਾਵਾਂ ਵਿੱਚ ਵਿਆਪਕ ਹੈ। ਪਰ ਇਸ ਨੂਰ ਨੂੰ ਦੇਖਣ ਲਈ ਵੀ ਸਮਝਦਾਰ ਅੱਖ ਦੀ ਲੋੜ ਹੈ। ਜ਼ਾਹਿਲ ਤੇ ਗਵਾਰ ਬੰਦੇ ਦੀਆਂ ਅੱਖਾਂ ਬੰਦ ਹੁੰਦੀਆਂ ਨੇ, ਇਸ ਕਰਕੇ ਉਹ ਇਸ ਨੂਰ ਨੂੰ ਨਹੀਂ ਦੇਖ ਸਕਦਾ।" ਨੌਜਵਾਨ ਦੇ ਜਵਾਬ ਦਾ ਸਾਹਮਣਾ ਨਾ ਕਰ ਸਕਣ ਕਰਕੇ ਉਹ ਘਮੰਡੀ ਆਲਿਮ ਹੁਣ ਆਲੇ-ਦੁਆਲੇ ਝਾਕਣ ਲੱਗਾ। ਫਿਰ ਵੀ ਆਖਰੀ ਹਥਿਆਰ ਵਜੋਂ ਉਹ ਆਪਣੀ ਜਗ੍ਹਾ ਤੋਂ ਉੱਠ ਕੇ ਨੌਜਵਾਨ ਕੋਲ ਪਹੁੰਚਿਆ ਅਤੇ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਕੇ ਆਪਣੀ ਜੇਬ ਵਿੱਚ ਹੱਥ ਪਾਇਆ। ਸੋਨੇ ਦੇ ਕੁਝ ਸਿੱਕੇ ਕੱਢ ਕੇ ਨੌਜਵਾਨ ਦੀ ਜੇਬ ਵਿੱਚ ਠੋਸਣ ਲੱਗਾ ਤੇ ਨਾਲ ਹੀ ਕਹਿਣ ਲੱਗਾ, "ਓ ਨੌਜਵਾਨ, ਇਹ ਲੈ ਆਪਣੀਆਂ ਸੁਣੀਆਂ ਸੁਣਾਈਆਂ ਚਿਕਨੀਆਂ ਚੁਪੜੀਆਂ ਗੱਲਾਂ ਦਾ ਇਨਾਮ। ਹੁਣ ਮੈਨੂੰ ਸਲਾਮ ਕਰ ਅਤੇ ਇੱਥੋਂ ਚਲਾ ਜਾ।" ਨੌਜਵਾਨ ਨੂੰ ਇਸ ਬੇਇੱਜ਼ਤੀ ਤੋਂ ਬਹੁਤ ਦੁੱਖ ਪਹੁੰਚਿਆ। ਉਸਨੇ ਮੂੰਹ ਫੇਰਦੇ ਹੋਏ ਕਿਹਾ, "ਸੋਨੇ ਦੇ ਇਹ ਚੰਦ ਸਿੱਕਿਆਂ ਦੇ ਨਾਲ ਸੱਚ ਦੇ ਸਿਪਾਹੀ ਕਦੇ ਪੈਰ ਨਹੀਂ ਪਿੱਛੇ ਚੁੱਕਦੇ।" ਇਹ ਸੁਣ ਕੇ ਆਲਿਮ ਨੇ ਆਪਣੀ ਜੇਬ ਵਿੱਚੋਂ ਸਾਰੀ ਰਕਮ ਕੱਢ ਲਈ ਅਤੇ ਨੌਜਵਾਨ ਵੱਲ ਵਧਾਉਂਦੇ ਹੋਏ ਬੋਲਿਆ, "ਲੱਗਦਾ ਮੇਰੇ ਮਾਮੂਲੀ ਸਵਾਲਾਂ ਨੇ ਸਾਹਿਬਜ਼ਾਦੇ ਨੂੰ ਨਾਰਾਜ਼ ਕਰ ਦਿੱਤਾ ਹੈ। ਮੇਰੀ ਇਹ ਸਾਰੀ ਪੂੰਜੀ ਹਾਜ਼ਰ ਹੈ। ਹੁਣ ਤਾਂ ਖੁਸ਼ ਹੋ ਜਾਓ ਅਤੇ ਇਸੇ ਖੁਸ਼ੀ ਵਿੱਚ ਇੱਕ ਸਲਾਮ ਵੀ ਹੋ ਜਾਵੇ।" ਨਾਮ ਨਿਹਾਦ ਆਲਿਮ ਦੀ ਇਸ ਬੋਖਲਾਹਟ ਤੇ ਸਾਰੇ ਲੋਕ ਖਿਲਖਿਲਾ ਕੇ ਹੱਸ ਪਏ। ਉਹਨਾਂ ਦੀ ਹਾਸੀ ਦੇ ਦੌਰਾਨ ਨੌਜਵਾਨ ਨੇ ਉਸ ਕੋਲੋਂ ਸਾਰੀ ਰਕਮ ਲੈ ਲਈ ਅਤੇ ਉਸ ਦੇ ਸਾਹਮਣੇ ਹੀ ਇਕੱਠ ਵਿੱਚ ਮੌਜੂਦ ਗਰੀਬਾਂ ਵਿੱਚ ਵੰਡਦੇ ਹੋਏ ਕਿਹਾ, "ਤੁਹਾਨੂੰ ਇਹ ਜਾਣਦੇ ਹੋਏ ਵੀ ਕੋਈ ਸ਼ਰਮ ਨਹੀਂ ਆਉਂਦੀ ਕਿ ਤੁਹਾਡੀ ਜੇਬ ਇਸ ਵੇਲੇ ਬਿਲਕੁਲ ਖਾਲੀ ਹੈ ਅਤੇ ਮੇਰੇ ਕੋਲ ਰੱਬ ਦੀ ਦਿੱਤੀ ਬਹੁਤ ਦੌਲਤ ਹੈ, ਫਿਰ ਵੀ ਤੁਸੀਂ ਇਸ ਗਰੀਬੀ ਵਿੱਚ ਵੀ ਵੱਡੀਆਂ-ਵੱਡੀਆਂ ਗੱਲਾਂ ਮਾਰ ਰਹੇ ਹੋ। ਸੱਚਾਈ ਤਾਂ ਇਹ ਹੈ ਕਿ ਦੁਨੀਆ ਵਿੱਚ ਕੋਈ ਵੀ ਗਲਤੀਆਂ ਤੋਂ ਮੁਕਤ ਨਹੀਂ ਹੈ। ਫਰਕ ਸਿਰਫ ਇਹ ਹੈ ਕਿ ਗਿਆਨਵਾਨ ਲੋਕ ਆਪਣੀਆਂ ਗਲਤੀਆਂ ਆਪ ਦੇਖ ਲੈਂਦੇ ਨੇ, ਜਦੋਂ ਕਿ ਅਗਿਆਨੀ ਲੋਕਾਂ ਦੀਆਂ ਗਲਤੀਆਂ ਦੁਨੀਆ ਦੇਖਦੀ ਹੈ। ਗਿਆਨਵਾਨ ਜੀ, ਹੁਣ ਤਾਂ ਤੁਸੀਂ ਆਪਣੇ ਗਿਆਨ ਦਾ ਅੰਦਾਜ਼ਾ ਆਪ ਹੀ ਲਗਾ ਸਕਦੇ ਹੋ। ਆਖਰਕਾਰ ਪਿਆਲੇ ਵਿੱਚੋਂ ਉਹੀ ਚੀਜ਼ ਬਾਹਰ ਡਿੱਗਦੀ ਹੈ ਜੋ ਉਸ ਦੇ ਅੰਦਰ ਹੁੰਦੀ ਹੈ।" ਇਹ ਸੁਣਦੇ ਹੀ ਪੂਰੇ ਇਕੱਠ ਵਿੱਚੋਂ ਆਲਮ ਨੂੰ ਲਾਹਨਤਾਂ ਪੈਣ ਲੱਗੀਆਂ। ਲਾਹਨਤਾਂ ਦਾ ਸਾਹਮਣਾ ਨਾ ਕਰ ਸਕਣ ਕਰਕੇ ਆਲਮ ਨੇ ਸੱਚ ਦੇ ਸਿਪਾਹੀ ਨੂੰ ਤਿੰਨ ਵਾਰ ਝੁਕ-ਝੁਕ ਕੇ ਸਲਾਮ ਕੀਤਾ ਅਤੇ ਸ਼ਰਮ ਨਾਲ ਮੂੰਹ ਲੁਕਾ ਕੇ ਐਸਾ ਭੱਜਾ ਕਿ ਫਿਰ ਕਦੇ ਵੀ ਉਸ ਕਸਬੇ ਵਿੱਚ ਨਜ਼ਰ ਨਾ ਆਇਆ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ? ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਵਿੱਚ, ਤਦ ਤੱਕ ਲਈ ਬਹੁਤ-ਬਹੁਤ ਸ਼ੁਕਰੀਆ।